ਸਤਿ ਸ੍ਰੀ ਅਕਾਲ ਪੰਜਾਬੀਓ। ਪਿੰਡ ਹੈਬਤਪੁਰ ਬਾਬਾ ਰੂਪਾ ਪੀਰ ਜੀ ਦਾ ਸਲਾਨਾ ਛਿੰਝ ਮੇਲਾ ਹਰ ਸਾਲ ਦੀ ਤਰ੍ਹਾਂ ਬੜੀ ਹੀ ਧੂਮ-ਧਾਮ ਨਾਲ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਮਨਾਇਆ ਜਾ ਰਿਹਾ ਹੈ। ਧੰਨ ਧੰਨ ਬਾਬਾ ਰੂਪਾ ਪੀਰ ਜੀ ਪ੍ਰਬੰਧਕ ਕਮੇਟੀ ਅਤੇ ਗ੍ਰਾਮ ਪੰਚਾਇਤ ਪਿੰਡ ਹੈਬਤਪੁਰ ਅਮਲੋਹ ਵੱਲੋਂ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਸਲਾਨਾ ਛਿੰਝ ਮੇਲਾ ਬੜੀ ਹੀ ਧੂਮ-ਧਾਮ ਨਾਲ ਕਰਵਾਇਆ ਜਾ ਰਿਹਾ ਹੈ। ਝੰਡੀ ਦੀ ਕੁਸ਼ਤੀ ਸਾਗਰ ਸੋਨੀਪਤ ਅਤੇ ਬਿੰਦਰ ਪਟਿਆਲਾ ਵਿਚਕਾਰ ਹੋਵੇਗੀ। ਝੰਡੀ ਦੀ ਕੁਸ਼ਤੀ ਵਿਜੇ ਬਾਬਰ ਅਤੇ ਗੌਰਵ ਮਾਛੀਵਾੜਾ ਵਿਚਕਾਰ ਹੋਵੇਗੀ। ਸੋ ਦੇਸਾਂ ਵਿਦੇਸ਼ਾਂ 'ਚ ਵਸਦੇ ਪੰਜਾਬੀਓ, ਕੱਲ੍ਹ ਨੂੰ ਲਾਈਵ ਦੇਖਣਾ ਨਾ ਭੁੱਲਿਓ ਹੱਕ ਪੰਜਾਬ ਦਾ ਟੀਵੀ ਸੱਤ ਸੌ ਛਿਆਸੀ YouTube channel ਤੇ ਬਾਬਾ ਰੂਪਾ ਪੀਰ ਜੀ ਦਾ ਸਾਲਾਨਾ ਛਿੰਝ ਮੇਲਾ ਅਤੇ ਸਾਲਾਨਾ ਕੁਸ਼ਤੀਆਂ। ਦੋ ਭਾਗਾਂ ਵਿੱਚ ਲਿੰਕ ਬਣਾਇਆ ਜਾਵੇਗਾ। ਪਹਿਲੇ ਲਿੰਕ ਵਿੱਚ ਮੇਲਾ ਦਿਖਾਇਆ ਜਾਵੇਗਾ ਅਤੇ ਦੂਜੇ ਲਿੰਕ ਵਿੱਚ ਕੁਸ਼ਤੀ ਦੰਗਲ। ਸੋ ਦੇਖਣਾ ਨਾ ਭੁੱਲਿਓ। ਦੇਸਾਂ ਵਿਦੇਸ਼ਾਂ 'ਚ ਵਸਦੇ ਪੰਜਾਬੀਓ, ਹੱਕ ਪੰਜਾਬ ਦਾ ਟੀਵੀ ਸੱਤ ਸੌ ਛਿਆਸੀ ਤੇ ਜੁੜੇ ਰਹੋ। ਧੰਨਵਾਦ ਜੀ। ਸਕੂਲ ਸਮਾਗਮ, ਖੇਡਾਂ, ਖਬਰਾਂ, ਧਾਰਮਿਕ ਸਮਾਗਮ, ਪੰਜਾਬੀ ਸੱਭਿਆਚਾਰ, ਮੇਲੇ ਦੀ ਪੂਰੀ ਵੀਡੀਓ ਫਿਲਮਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਿਓ ਪੰਜਾਬੀਓ। ਧੰਨਵਾਦ ਜੀ। ਦੇਸਾਂ ਵਿਦੇਸ਼ਾਂ 'ਚ ਵਸਦੇ ਪੰਜਾਬੀਓ, ਹੱਸਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਉਹ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਚੱਲ ਆਪਾਂ ਵੀ ਚੱਲੀਏ ਵੇ, ਉਹ ਚੱਲ ਆਪਾਂ ਵੀ ਚੱਲੀਏ ਵੇ ਸੋਹਣਿਆ, ਸਾਨੂੰ ਕਾਹਦੀ ਚੋਰੀ? ਉਹ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।